ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਸਮੇਤ ਭਾਜਪਾ ਦੀ ਪੰਜਾਬ ਦੀ ਲੀਡਰਸ਼ਿਪ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਦੇ ਧਰਮਕੋਟ ਰੰਧਾਵਾ ਵਿੱਚ ਆ ਕੇ ਉੱਥੇ ਪੀੜਿਤ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਇਲਾਕੇ ਵਿੱਚ ਹਾਲੇ ਵੀ ਕਈ ਪਿੰਡਾਂ ਵਿੱਚ ਰਾਵੀ ਦਰਿਆ ਦੀ ਮਾਰ ਹੇਠ ਹਨ ਤੇ ਪਾਣੀ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਖੜਾ ਹੈ ਤੇ ਉੱਥੇ ਟਰੈਕਟਰ ਤੇ ਬੈਠ ਇਸ ਸਾਰੇ ਇਲਾਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਮੰਤਰੀ ਸ਼ਿਵਰਾਜ ਚੌਹਾਨ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਦੀਆਂ ਵਿਸ਼ੇਸ਼ ਟੀਮਾਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਰਹੀਆਂ ਹਨ।
और ऐसा संकट मैंने कभी देखा नहीं है। अभी नुकसान का पूरा आकलन हो रहा है। केंद्र सरकार की टीमें भी आज आ गई हैं। मैं केवल इतना ही कहना चाहता हूं कि संकट की इस घड़ी में केंद्र सरकार पूरी ताकत के साथ खड़ी है। मोदी जी मुझे भेजा है प्रधानमंत्री जी ने, पूरी संवेदना के साथ जनता को, किसानों को, गरीबों को इस संकट के पार निकाल के ले जाने में कसर नहीं छोड़ी जाएगी। अभी चूंकि कई जगह मुझे जाना है, उसके बाद शाम को फिर मैं विस्तार से बात।
ਪ੍ਰੇਮ ਸੀ।
ਪ੍ਰੇਮ ਜੀ, ਅੱਜ ਕੇਂਦਰੀ ਮੰਤਰੀ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹ ਹੋਈ ਹੈ ਸਰ ਭਈ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਹੈ ਰੱਖੀ ਆ, ਕ੍ਰਿਸਚੀਅਨ ਬਰਾਦਰੀ ਨੇ ਤੇ ਹਰੀਜਨ ਬਰਾਦਰੀ ਨੇ।
ਕੀ ਮੰਗ ਸੀ?
ਹਾਂਜੀ, ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋਂ ਪੈਰ ਵੱਧਦੀਆਂ ਜਾ ਰਹੀਆਂ ਕਿ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲ ਨਹੀਂ ਰਹੀ। ਹੁਣ ਵੇਖੋ ਇਹਦੇ ਵਿੱਚ ਹੁਣ ਵੀ ਜਾ ਕੇ ਵੇਖੋ ਤੁਸੀਂ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ, ਲੀੜੇ ਭਿੱਜੇ, ਕਣਕ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਠੀਕ ਆ, ਜਿਹੜੀ ਲਾਂਭੋ ਚਾਂਭੋ ਹੁੰਦਾ ਥੋੜਾ ਬਹੁਤਾ ਉਹ ਇਹਨਾਂ ਨੂੰ ਮਿਲਦਾ।
ਤੇ ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ?
ਕੇਂਦਰੀ ਮੰਤਰੀ ਨੇ ਇਹੋ ਕਿਹਾ ਕਿ ਜੋ ਵੀ ਤੁਹਾਨੂੰ ਸਹੂਲਤ ਤੁਹਾਂ ਮੰਗੀ ਹੈ ਨਾ, ਇਹੋ ਮੈਂ ਮੰਗ ਉਹਨਾਂ ਅੱਗੇ ਕੀਤੀ ਆ। ਉਹਨਾਂ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ।
ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ?
ਉਮੀਦ ਤੇ ਇਹੋ ਹੀ ਆ ਜੀ, ਸਾਡਾ ਕਹਿਣ ਦਾ ਵਾਸਤਾ ਅੱਗੋਂ ਉਹਨਾਂ ਦੀ ਮੈਨੂੰ ਤਾਂ ਜਾਪਦਾ ਉਮੀਦ ਪੂਰੀ ਹੋ ਜਾਏਗੀ।
ਧੰਨਵਾਦ।
ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ, ਸ਼ਿਵਰਾਜ ਚੌਹਾਨ ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ, ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਏ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ, ਅਸੀਂ ਇਕੱਠੇ ਹੀ ਸਵੇਰੇ ਦਿੱਲੀਓਂ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ, ਉਹ ਅੱਜ 33 ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਦੇ, ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ। ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ। ਉਸ ਤੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ, ਸਟੇਟ ਦੇ ਐਗਰੀਕਲਚਰ ਮਿਨਿਸਟਰ, ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ। ਕੋਈ ਇਹ 'ਚ ਪਾਰਟੀਬਾਜ਼ੀ ਨਹੀਂ, ਅਸੀਂ ਉਹ ਗੱਲਾਂ 'ਚ ਨਹੀਂ ਪੈਣਾ।
ਵੀ ਕੇਂਦਰ ਕੀ, ਸਟੇਟ ਕੀ। ਇਸ ਵੇਲੇ ਪੰਜਾਬ ਨਾਲ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ। ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ, ਤਾਂ ਸੁੱਤੇ ਆ ਦੇਸ਼ ਦੇ, ਤੇ ਉਹਨਾਂ ਲਈ ਕੀ ਸਹੀ ਨੁਕਸਾਨ, ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ, ਤੇ ਹੁਣ ਰਿਪੋਰਟ ਬਹਿ ਕੇ ਦੇਣਗੇ ਵੀ ਭਾਈ ਆਹ ਫਸਲ ਨਹੀਂ, ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ। ਘਰਾਂ ਦੇ ਘਰ ਤਬਾਹ ਹੋ ਗਏ, ਟੁੱਟ ਗਏ, ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ, ਮਰ ਗਏ, ਕੋਈ ਹਾਲਾਤ ਨਹੀਂ ਗੇ। ਮਤਲਬ ਸਾਰੀਆਂ ਗੱਲਾਂ, ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੋਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ, ਚਾਹੇ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰ ਪਹੁੰਚ ਗਿਆ, ਹਰ ਸੰਤ ਮਹਾਂਪੁਰਸ਼। ਹੁਣ ਅਗਲੀ ਗੱਲ ਆ ਇਹਨਾਂ ਦੇ ਘਰਾਂ ਦਾ ਮੁਆਵਜ਼ਾ, ਉਹ ਕੋਈ ਨਹੀਂ ਦੇ ਸਕਦਾ, ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ। ਉਹਨਾਂ ਦਾ ਡੰਗਰਾਂ ਦਾ ਮੁਆਵਜ਼ਾ, ਜਿਹੜਾ ਫਸਲਾਂ ਦਾ ਮੁਆਵਜ਼ਾ, ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ। 11,000 ਕਰੋੜ ਰੁਪਈਆ, ਮੈਂ ਪਹਿਲਾਂ ਹੀ ਕਹਿ ਰਿਹਾ, 11,000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। 11,000 ਕਰੋੜ ਰੁਪਈਆ, ਉਹਨੂੰ ਵੰਡੋ ਤਾਂ ਸਹੀ, ਸ਼ੁਰੂ ਤਾਂ ਕਰੋ। ਪਰ ਫਿਰ ਮੈਂ ਕਹਿਣਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ। ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਕੱਲੇ ਕੱਲੇ ਖੇਤ ਚ ਉਤਰ ਕੇ ਅੱਗੇ ਹੋਣਾ ਤੁਸੀਂ, ਅਸੀਂ ਕਿਹਾ ਵੀ ਟਰੈਕਟਰਾਂ ਤੇ ਲੈ ਕੇ ਚੱਲੋ, ਪਿੰਡਾਂ 'ਚ ਜਾ ਕੇ ਪਤਾ ਲੱਗੇ, ਕਿਸ਼ਤੀਆਂ 'ਚ ਜਾ ਕੇ, ਕਿਉਂਕਿ ਉਹ ਚੌਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ, ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ। ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸੇ ਨੇ ਕੰਨ 'ਚ ਗੱਲ ਕੀਤੀ, ਕਿਸੇ ਨੇ ਓਪਨਲੀ ਕੀਤੀ, ਕਿਸੇ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਬੰਨੇ ਪਏ ਆ ਜੀ, ਕਿਵੇਂ ਚੱਲੂ ਕੰਮ, ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ 'ਚ ਪਾਇਆ।
ਸਰ, ਕੱਲ ਗਵਰਨਰ ਸਾਹਿਬ ਕਹਿ ਗਏ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਦੇ ਆ, ਪੰਜਾਬ ਸਰਕਾਰ ਕੋਲ ਪਿਆ।
ਦੇਖੋ, ਉਹ ਗੱਲ ਮੈਂ ਹਜੇ
ਚਲੋ ਮੰਤਰੀ ਸਾਹਿਬ।
ਸਥਾਨਕ ਸ਼ਹਿਰ ਅੰਦਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਬੁਢਲਾਡਾ ਵਿਖੇ ਸਥਾਨਕ ਪੁਲਿਸ ਦੇ ਖਿਲਾਫ ਅਣਗਹਿਲੀ ਕਰਨ ਦਾ ਦੋਸ਼ ਲਗਾਉਂਦਿਆਂ ਇੱਕ ਦਿਨ ਪਹਿਲਾਂ ਇੱਕ ਝਗੜੇ ਸੰਬੰਧੀ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਜਿੱਥੇ ਪੁਲਿਸ ਵੱਲੋਂ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਥਾਨਕ ਪੁਲਿਸ ਵੱਲੋਂ ਜਾਣਬੁੱਝ ਕੇ ਅਣਗੌਲਿਆਂ ਕਰਦਿਆਂ ਮਾਮਲੇ ਨੂੰ ਹਲਕੇ ਵਿੱਚ ਲੈ ਲਿਆ ਗਿਆ, ਪਰੰਤੂ ਦੋਵੇਂ ਧਿਰਾਂ ਦੀ ਰੰਜਿਸ਼ ਦੇ ਕਾਰਨ ਅੰਜਾਮ ਕਤਲ ਤੱਕ ਪਹੁੰਚ ਗਿਆ। ਬੁਢਲਾਡਾ ਬਰੇਟਾ ਰੋਡ ਤੇ ਸਮਝੌਤੇ ਦੀ ਆੜ ਹੇਠ ਇੱਕ ਕਤਲ ਨੂੰ ਅੰਜਾਮ ਦੇ ਦਿੱਤਾ ਗਿਆ। ਪੇਸ਼ ਹੈ ਬੁਢਲਾਡਾ ਤੋਂ ਸਾਡੇ ਪੱਤਰਕਾਰ ਦਵਿੰਦਰ ਕੋਹਲੀ ਦੀ ਇਹ ਰਿਪੋਰਟ।
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਵਾਉਣਾ ਸੀ ਮੁੰਡਿਆਂ ਦਾ, ਗੁਰਸੇਵਕ ਤੇ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ, ਇਹ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ,
ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਹਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ ਸੀ।
ਠੀਕ ਹੈ ਸਰ, thank you.
5-7 ਦਿਨ ਪਹਿਲਾਂ ਇਹ ਠੇਕੇਦਾਰ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ। 5-7 ਦਿਨ ਪਹਿਲਾਂ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ।
ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਆ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ ਇਹ।
ਜਿਹੜਾ ਅੱਜ ਇਹ ਸ਼ਾਮ ਤੱਕ ਦਾ ਹੋਇਆ ਹੈ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ ਇਹ।
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਰ, ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ, ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ, ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿ ਦੇ ਵਿੱਚ ਇੱਕ ਵੀ ਉਹਨਾਂ ਤੇ ਘੱਟ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਆਪਦੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ ਸਾਡਾ ਤਾਂ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਜਿਵੇਂ ਇਹ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਏਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਏਦਾਂ ਕਿਸੇ ਦਾ ਜਵਾਕ ਮਰੇ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ, ਇਹ ਬਸ ਆਪਸੀ ਮਾੜੀ ਮੋਟੀ ਇਹਨਾਂ ਦੀ ਤਕਰਾਰ ਚੱਲਦੀ ਸੀ। ਇਹਨਾਂ ਦੀ ਤਕਰਾਰ ਦਾ ਬਸ ਮਾੜਾ ਮੋਟਾ ਕਲੇਸ਼ ਹੋਇਆ, ਉਸ ਤੋਂ ਬਾਅਦ ਆਹ ਕਲੇਸ਼ ਦਾ ਹੀ ਅੱਜ ਆਹ ਨਤੀਜਾ ਨਿਕਲਿਆ ਹੋਇਆ।
ਦੋਸਤ ਦੀ ਭੈਣ ਨਾਲ ਛੇੜਛਾੜ ਦਾ ਵਿਰੋਧ ਕਰਨ ਤੇ ਹੋਏ ਝਗੜੇ ਦੇ ਮਾਮਲੇ ਵਿੱਚ ਸਮਝੌਤਾ ਨਾ ਕਰਨ ਨੂੰ ਲੈ ਕੇ ਕੁਝ ਵਿਅਕਤੀਆਂ ਨੇ ਇੱਕ ਨੌਜਵਾਨ ਸੇਵਕ ਸਿੰਘ ਦੀ ਧੌਣ ਵਿੱਚ ਗੋਲੀ ਮਾਰ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇਹ ਘਟਨਾ ਇੱਕ ਹੋਟਲ ਵਿੱਚ ਵਾਪਰੀ, ਜਦੋਂ ਨੌਜਵਾਨ ਆਪਣੇ ਦੋਸਤ ਨਾਲ ਹੋਟਲ ਵਿੱਚ ਖਾਣਾ ਖਾਣ ਗਿਆ ਸੀ। ਮ੍ਰਿਤਕ ਨੌਜਵਾਨ ਸੇਵਕ ਸਿੰਘ ਦੀ ਵੱਡੀ ਭੈਣ ਸ਼ਾਲੂ ਨੇ ਕਿਹਾ ਕਿ ਉਸਨੇ ਅਜਿਹਾ ਕੋਈ ਵੀ ਕੰਮ ਨਹੀਂ ਕੀਤਾ ਤੇ ਗੱਦਾਰਾਂ ਨੇ ਉਸਦੇ ਛੋਟੇ ਭਰਾ ਨੂੰ ਜਾਨੋਂ ਮਾਰ ਦਿੱਤਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਾਲੂ ਹੈ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਉਹ ਮੇਰਾ ਬ੍ਰਦਰ ਛੋਟਾ। ਇਹੋ ਜਿਹਾ ਕੋਈ ਕੰਮ ਨਹੀਂ ਸੀ, ਗੱਦਾਰਾਂ ਨੇ ਮਾਰਿਆ ਗਿਆ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ। ਪਹਿਲਾਂ ਇਹਨੂੰ ਕਿਰਪਾਨਾਂ ਨਾਲ ਵੱਢਿਆ ਔਰ ਪੱਟਾਂ ਤੋਂ ਟਾਂਕੇ ਸਿਰ 'ਚ। 22 ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਤੇ ਕਲਿਆਣਾ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ ਕਿੱਥੇ? ਗੁਰਪ੍ਰੀਤ ਪੈਲਸ ਚ।
ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ, ਫੋਨ ਕਰਕੇ ਕਹਿੰਦਾ ਆ ਜਾ। ਮੁੰਡੇ ਦੋ ਸੀ, ਸੰਗਰੂਰ ਦੇ ਸੀ। ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ। ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ। ਸਾਨੂੰ ਮਿਲਣਾ ਇਨਸਾਫ, ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ। ਸੇਵਕ ਦੀ ਭੈਣ ਆ ਮੈਂ ਵੱਡੀ, ਇਨਸਾਫ ਸਾਨੂੰ ਮਿਲਾਂਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ। ਹਾਂ, ਇਨਸਾਫ ਸਾਨੂੰ ਮਿਲੇ। ਇਹ ਮੇਰੀ ਗਵਾਹੀ ਆ ਖੁਦ ਦੀ,
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੋ ਮੈਨੇ ਨਾ ਜੋ ਮੈਨੇ ਆਪਣੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ ਮੈਂ ਸੀ, ਮੇਰਾ ਵੀਰਾ ਧਾਲੀਵਾਲ ਸੀ, ਮੇਰਾ ਵੀਰਾ ਕਲਿਆਣ ਸੀ।
ਜਲਦ ਫੜੇ ਜਾਣ ਉਹ।
ਚਾਰ ਭੈਣਾਂ ਗਾ, ਇੱਕ ਵੀਰਾ ਰੱਬ ਤੋਂ ਮੰਗਿਆ। ਇਨਸਾਫ ਮਿਲਣਾ ਚਾਹੀਦਾ ਗਾ।
ਇਨਸਾਫ ਮਿਲਣਾ ਚਾਹੀਦਾ।
ਸਜ਼ਾ ਜਾਂ ਸਜ਼ਾ ਜਾਂ ਫਾਂਸੀ ਜਾਂ ਕਤਲ। ਕੱਲਾ ਵੀਰਾ ਗਾ, ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਟੁੱਟ ਗਈਆਂ।
ਦਿੱਤੀ ਜਾਵੇ।
ਉਹਨਾਂ ਨੂੰ ਫਾਂਸੀ ਸਜ਼ਾ ਫਾਂਸੀ ਦੀ ਸਜ਼ਾ।
ਵੀ ਕਾਤਲ ਆ।
ਮਾਂ ਦਾ ਜਿਗਰਾ ਟੁੱਟ ਗਿਆ, ਭੈਣਾਂ ਦਾ ਜਿਗਰਾ ਟੁੱਟ ਗਿਆ। ਇੱਕੋ ਇੱਕ ਸੀ ਅੱਖਾਂ ਦਾ ਤਾਰਾ, ਦੋ ਕਾਤਲੀਏ ਇਹਨਾਂ ਨੇ ਕੀਤਾ ਗਾ।
ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਆ। ਉਹਨਾਂ ਨੂੰ ਸਾਨੂੰ ਦਿਖ
ਗੁਰਦਾਸਪੁਰ ਦੇ ਧਾਰੀਵਾਲ ਪੰਜਾਬ ਸੂਬਾ ਹੜ੍ਹਾਂ ਦੀ ਮਾਰ ਹੇਠ ਹੈ ਤੇ ਪਾਣੀ ਦੀ ਮਾਰ ਦੇ ਨਾਲ ਇਸ ਵਾਰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਹਨ। ਇਸ ਮੌਕੇ ਮਨਕੀਰਤ ਔਲਖ ਵੀ ਜ਼ਿਲ੍ਹਾ ਗੁਰਦਾਸਪੁਰ ਪਹੁੰਚੇ, ਜਿੱਥੇ ਹੜ੍ਹ ਪੀੜਤਾਂ ਨੂੰ ਮਦਦ ਕਰਨ ਲਈ ਉਹਨਾਂ ਕਿਹਾ ਤੇ ਜਿੱਥੇ ਸਮਾਜ ਸੇਵੀ ਜਥੇਬੰਦੀਆਂ ਤੇ ਪੰਜਾਬੀ ਭਾਈਚਾਰਾ ਨਿੱਤਰ ਕੇ ਸਾਹਮਣੇ ਆਇਆ, ਉੱਥੇ ਪੰਜਾਬੀ ਸਿੰਗਰਾਂ ਵੱਲੋਂ ਵੀ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਵੀਰਵਾਰ ਨੂੰ ਪੰਜਾਬੀ ਸਿੰਗਰ ਮਨਕੀਰਤ ਔਲਖ ਵੀ ਵਿਸ਼ੇਸ਼ ਤੌਰ ਤੇ ਉੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿਖੇ ਬਣਾਏ ਗਏ ਰਾਹਤ ਕੈਂਪਾਂ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਟੀਮ ਵੱਲੋਂ 5 ਕਰੋੜ ਰੁਪਈਆ ਹੜ੍ਹ ਪੀੜਤਾਂ ਦੀ ਮਦਦ ਲਈ ਖਰਚਿਆ ਜਾਵੇਗਾ।
ਮੇਰਾ ਨਾਮ ਸੁਖਬੀਰ ਸਿੰਘ ਲਵਲੀ, ਪ੍ਰਧਾਨ ਗੁਰਦੁਆਰਾ ਬਾਬਾ ਭੂਰੇ ਵਾਲਾ, ਪਿੰਡ ਕੋਹਾਲੀ। ਦੇਖੋ, ਇਹ ਗੁਰੂ ਵੱਲੋਂ ਕੋਈ ਇਹੋ ਜਿਹਾ ਸਮਾਂ ਬਣਿਆ, ਸਾਡੇ ਪੰਜਾਬੀ ਤਾਂ ਦਾਨ ਦਿੰਦੇ ਸੀ, ਲੋਕਾਂ ਨੂੰ ਖਵਾਉਂਦੇ ਸੀ, ਪਰ ਅੱਜ ਇਸ ਪਾਣੀ ਦੀ ਮਾਰ ਨੇ, ਹੜ੍ਹਾਂ ਦੀ ਮਾਰ ਨੇ, ਨਲਾਇਕ ਸਰਕਾਰਾਂ ਦਾ ਵੀ ਸਿਸਟਮ ਜਿਹੜਾ ਸੜਕਾਂ ਤੇ ਲਿਆ ਕੇ ਬਿਠਾਲ ਦਿੱਤੇ ਆ। ਡੰਗਰ ਵੱਛਾ, ਹੋਰ ਬੱਚੇ, ਕੋਈ ਵਿਚਾਰਾ ਕੋਈ ਧੀਆਂ ਨੂੰ ਇੱਧਰ ਭੇਜਦਾ, ਕੋਈ ਬੱਚਿਆਂ ਨੂੰ ਬੀਬੀਆਂ ਨੂੰ ਇੱਧਰ ਭੇਜਦਾ, ਬਹੁਤ ਘਰ ਛੱਡਣਾ ਬੜਾ ਔਖਾ। ਤੇ ਇਹ ਸੇਵਾ ਜਿਹੜੀ ਆ ਉਹਨਾਂ ਲੋੜਵੰਦਾਂ ਵਾਸਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਸਿੱਧੂ ਸਾਹਿਬ ਦੇ ਸਹਿਯੋਗ ਨਾਲ 7-8 ਦਿਨ ਤੋਂ ਚੱਲ ਰਹੀ ਆ ਲੰਗਰ ਦੀ। ਤੇ ਗੁਰੂ ਕਿਰਪਾ ਕਰੇ ਕਿ ਸਾਨੂੰ ਸੇਵਾ ਕਰਨ ਦਾ ਸਮਰੱਥਾ ਤੇ ਬਲ ਬਖਸ਼ੇ। ਇਹਦੇ ਵਿੱਚ ਵੀਰ ਜੀ ਕਾਫੀ ਦਿਨਾਂ ਤੋਂ ਸੇਵਾ ਚੱਲਦੀ ਆ, ਪ੍ਰਸ਼ਾਦੇ ਤੇ ਸਬਜ਼ੀ, ਚੌਲ, ਇਹ ਲੈ ਕੇ ਜਾ ਰਹੇ ਆ। ਹੋਰ ਇਹ ਸਿੱਧੂ ਸਾਹਿਬ ਹੋਣੀ ਫੀਡ ਵੀ ਖੜਦੇ ਆ, ਪਾਣੀ ਵੀ ਨਾਲ ਖੜਦੇ ਆ। ਇਸ ਤਰ੍ਹਾਂ ਕਰਕੇ ਜਿਹੜੀ ਹੈ ਨਾ ਸੰਗਤ ਦੀ, ਲੋੜਵੰਦਾਂ ਦੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ। ਸਾਡੀ ਪੰਜਾਬੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ। ਇੱਕ ਤੇ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਸੰਦੇਸ਼ ਜਿਹੜਾ ਹੈ, ਉਹ ਸਰਬੱਤ ਦੇ ਭਲੇ ਦਾ, ਸਭੇ ਸਾਂਝੀਵਾਲ ਸਦਾਇਨ ਕੋਇ ਨ ਦਿਸਾ ਬਾਹਰਾ ਜੀਉ, ਏਕ ਪਿਤਾ ਏਕਸ ਕੇ ਹਮ ਬਾਰਕ। ਇਸ ਕਰਕੇ ਜੋ ਦੁੱਖ ਦੀ ਘੜੀ ਆਈ ਆ ਕਿ ਗੁਰੂ ਕਿਰਪਾ ਕਰੇ, ਸਤਿਗੁਰੂ ਕਿਰਪਾ ਕਰੇ, ਅਸੀਂ ਸਾਰੇ ਰਲ ਮਿਲ ਕੇ ਇਹ ਦੁੱਖ ਦੇ ਸਮੇਂ ਦੇ ਵਿੱਚੋਂ ਨਿਕਲੀਏ। 88 ਦੇ ਵਿੱਚ ਥੋੜ੍ਹਾ ਸਮਾਂ ਪਾਣੀ ਆਇਆ ਸੀ, ਪਾਣੀ ਲੱਥ ਗਿਆ ਸੀ। ਐਤਕਾਂ ਬੜਾ ਲੰਮਾ ਸਮਾਂ ਹੋ ਗਿਆ ਤੇ ਉਹ ਜਿੰਨਾ ਲੰਮਾ ਸਮਾਂ ਹੋ ਗਿਆ, ਓਨਾ ਹੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ। ਮੈਂ ਇਕੱਲਾ ਪੰਜਾਬੀਆਂ ਨੂੰ ਨਹੀਂ, ਸਾਰੀ ਮਨੁੱਖਤਾ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਿਨ੍ਹਾਂ ਦੇ ਨਾਲ ਇਹ ਭਾਣਾ ਵਾਪਰਿਆ, ਜਿਹੜੇ ਅੱਜ ਲੱਖਾਂ ਤੋਂ ਕੱਖਾਂ ਦੇ ਹੋ ਕੇ ਰਹਿ ਗਏ ਨੇ, ਆਪਾਂ ਸਾਰੇ ਰਲ ਮਿਲ ਕੇ ਇਨਸਾਨੀਅਤ ਦੇ ਤੌਰ ਤੇ ਉਹਨਾਂ ਦੀ ਮਦਦ ਕਰੀਏ ਤੇ ਉਹ ਜਿਹੜੇ ਆ ਉਹ ਆਪਣਾ ਜਿਹੜਾ ਉਹਨਾਂ ਦਾ ਦੁੱਖ ਨੂੰ ਘਟਾਉਣ ਦੇ ਵਿੱਚ, ਕਿਉਂਕਿ ਜਿਸ ਤਨ ਲਾਗੇ ਸੋਈ ਜਾਣੇ, ਉਹਨਾਂ ਨੂੰ ਪਤਾ ਜਿਹੜੇ ਅੱਜ ਘਰੋਂ ਬਘਰ ਬੀਬੀਆਂ, ਭੈਣਾਂ, ਬੱਚੇ ਹੋ ਗਏ ਨੇ। ਪਰ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਦੁੱਖ ਦੇ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਆਰਥਿਕ ਪੱਖ ਤੋਂ, ਲੰਗਰ ਤੇ ਤੂੜੀ, ਡੰਗਰਾਂ ਨੂੰ ਚਾਰ, ਹਰ ਇੱਕ ਪੱਖ ਤੋਂ ਜਿਹੜੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਦੁੱਖ ਵੰਡਾਉਣ ਦੀ ਇਸ ਸਮੇਂ ਕੋਸ਼ਿਸ਼ ਕਰੀਏ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਵੱਲੋਂ ਅੱਜ ਸਤਲੁਜ ਦਰਿਆ ਉੱਤੇ ਪਹੁੰਚ ਕੇ ਪਾਣੀ ਦਾ ਜਾਇਜ਼ਾ ਲਿਆ ਗਿਆ ਤੇ ਉਹਨਾਂ ਕਿਹਾ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਸਥਿਤੀ ਪੈਦਾ ਹੋਈ ਹੈ ਤੇ ਇਹ ਬਹੁਤ ਹੀ ਖਤਰਨਾਕ ਸਥਿਤੀ ਹੈ। ਤੇ ਉਹਨਾਂ ਕਿਹਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਅਤੇ ਨੰਗਲ ਦੇ ਨਾਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੀ ਇਸ ਵੇਲੇ ਪਾਣੀ ਦੀ ਮਾਰ ਸਾਫ਼ ਤੌਰ ਤੇ ਪੈਂਦੀ ਹੋਈ ਦਿਖ ਰਹੀ ਹੈ। ਮਾਲਵਿੰਦਰ ਕੰਗ ਨੇ ਕਿਹਾ ਹੈ ਕਿ ਸੂਬਾ ਸਰਕਾਰ ਵੱਲੋਂ ਹਰ ਮੁਸ਼ਕਿਲ ਕਦਮ ਚੁੱਕੇ ਜਾ ਰਹੇ ਹਨ।
ਗੰਭੀਰ ਹੈ ਬੜੀ, ਮਤਲਬ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਭਾਖੜਾ ਦਾ ਜਿਹੜਾ ਲੈਵਲ ਹੈ ਇਸ ਟਾਈਮ ਉਹ 1679 ਫੁੱਟ ਤੱਕ ਪਹੁੰਚ ਗਿਆ। ਤੋ ਜਿਹੜੀ ਉਹਦੀ ਵੀ ਲਿਮਿਟ ਹੈ ਉਹ 1680 ਮੈਕਸਿਮਮ ਹੈ। ਤੋ ਡੈਫੀਨੇਟਲੀ ਸਥਿਤੀ ਬਹੁਤ ਫਿਕਰਮੰਦੀ ਵਾਲੀ ਆ ਔਰ ਲਗਾਤਾਰ ਸਰਕਾਰ ਔਰ ਪੰਜਾਬ ਦੇ ਲੋਕ ਕੋਸ਼ਿਸ਼ਾਂ ਕਰ ਰਹੇ ਆ। ਔਰ ਮੈਂ ਵੀ ਤੁਹਾਡੇ ਰਾਹੀਂ ਵੀ ਬੇਨਤੀ ਕਰੂੰਗਾ, ਜਿਹੜੇ ਸਤਲੁਜ ਦਰਿਆ ਦੇ ਨੇੜੇ ਤੇੜੇ ਜਿੰਨੇ ਵੀ ਲੋਕ ਹੈ ਉਹ ਸਤਰਕ ਰਹਿਣ, ਕਿਉਂਕਿ ਸਤਲੁਜ 'ਚ ਪਾਣੀ ਤਕਰੀਬਨ ਅੱਜ ਵੀ ਜਿਹੜਾ 65,000 ਕਿਊਸੈਕ ਸੀ ਉਹ 85,000 ਕਿਊਸੈਕ ਤੱਕ ਛੱਡਣ ਦੀ ਉਮੀਦ ਹੈ, ਕਿਉਂਕਿ ਲਗਾਤਾਰ ਡੈਮ ਜਿਹੜਾ ਆ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾ ਰਿਹਾ। ਸੋ ਮੇਰੀ ਤੇ ਸਾਰਿਆਂ ਨੂੰ ਬੇਨਤੀ ਹੈ ਸਤਲੁਜ ਦੇ ਨੇੜੇ ਤੇੜੇ ਕਿ ਲੋਕ ਸਤਰਕ ਰਹਿਣ, ਸਾਵਧਾਨ ਰਹਿਣ ਔਰ ਦਰਿਆ ਤੋਂ ਦੂਰ ਰਹਿਣ। ਦੇਖੋ, ਪੰਜਾਬ ਸਰਕਾਰ ਫਰੋਮ the first ਡੇ ਹੀ ਲੱਗੀ ਹੋਈ ਆ। ਪਹਿਲੀ ਸਾਡੀ ਕੋਸ਼ਿਸ਼ ਕਿ ਜਾਨ ਮਾਲ ਨੂੰ ਬਚਾਇਆ ਜਾਵੇ, ਔਰ ਤੁਸੀਂ ਦੇਖਿਆ ਹੋਣਾ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਿਆਂ 'ਚ ਤੇ ਬਹੁਤ ਜ਼ਿਆਦਾ ਵੱਡਾ ਫਸਲ ਦੀ ਵੀ ਤਬਾਹੀ ਹੋ ਗਈ, ਲੋਕਾਂ ਦੇ ਘਰਾਂ ਦੀ ਵੀ, ਔਰ ਪਿਛਲੇ 10 ਦਿਨ ਤੋਂ ਲਗਾਤਾਰ ਪਾਣੀ ਦਾ ਸਤਰ ਵਧ ਹੀ ਰਿਹਾ, ਘਟਿਆ ਨਹੀਂ। ਔਰ ਇਨ ਬਿਟਵੀਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਬੇਨਤੀ ਵੀ ਕੀਤੀ ਆ ਕੇਂਦਰ ਸਰਕਾਰ ਨੂੰ, ਇੱਕ ਤੇ ਨੈਸ਼ਨਲ ਡਿਜ਼ਾਸਟਰ ਜਿਹੜਾ ਫੰਡ ਹੈ ਉਹਨੂੰ ਖਰਚਣ ਦੀ ਜਿਹੜੀ ਹੈ ਉਹ ਪਰਮਿਸ਼ਨ ਕੇਂਦਰ ਸਰਕਾਰ ਦੇਵੇ, ਦੂਜਾ ਪੰਜਾਬ ਨੂੰ ਰਾਹਤ ਪੈਕੇਜ ਦੀ ਲੋੜ ਹੈ। ਔਰ ਪੰਜਾਬ ਦੀ ਉਹ ਬੈਲਟ ਜਿਹੜੀ ਫੌਜੀਆਂ ਵਾਂਗੂ ਦੇਸ਼ ਦੀ ਲੜਾਈ ਲੜਦੀ ਹੈ ਹਮੇਸ਼ਾ, ਪਿੱਛੇ ਜਿਹੇ ਵੀ ਦੇਖਿਆ ਹੋਣਾ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ, ਇਹੀ ਗੁਰਦਾਸਪੁਰ ਔਰ ਅੰਮ੍ਰਿਤਸਰ ਸਾਹਿਬ ਦੇ ਲੋਕ ਸੀ ਜਿਨ੍ਹਾਂ ਨੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦੀ ਲੜਾਈ ਲੜੀ। ਤਾਂ ਮੈਨੂੰ ਲੱਗਦਾ ਅੱਜ ਕੇਂਦਰ ਸਰਕਾਰ ਨੂੰ ਪੰਜਾਬ ਦੇ ਵਾਸਤੇ ਇੱਕ ਤੇ ਨੈਸ਼ਨਲ ਕਲੈਮਿਟੀ ਜਿਹੜੀ ਆ ਉਹ ਇਮੀਡੀਏਟਲੀ ਅਨਾਉਂਸ ਕਰਨਾ ਚਾਹੀਦਾ, ਦੂਜਾ ਪੰਜਾਬ ਨੂੰ ਰਾਹਤ ਪੈਕੇਜ ਜਿਹਦੇ 'ਚ ਘੱਟੋ ਘੱਟ 50,000 ਏਕੜ ਰੁਪਏ ਪਰ ਏਕੜ ਦੇ ਹਿਸਾਬ ਨਾਲ ਜਿਹੜਾ ਆ ਲੋਕਾਂ ਨੂੰ ਜਿਹੜਾ ਦਿੱਤਾ ਜਾਵੇ ਪੈਸਾ ਔਰ ਇਮੀਡੀਏਟਲੀ ਲੋਕਾਂ ਨੂੰ ਫੌਰੀ ਰਾਹਤ ਮਿਲੇ।
ਸਰ, ਗਵਰਨਰ ਸਾਹਿਬ ਵੀ ਵਿਜ਼ਿਟ ਕਰ ਰਹੇ ਨੇ ਅੱਜ ਰੋਪੜ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਵੀ ਕੋਈ ਪੋਜ਼ਿਟਿਵ ਚੀਜ਼ ਨਿਕਲੇਗੀ?
ਪੁਲਿਸ ਨੇ ਨਸ਼ਾ ਤੇ ਹਥਿਆਰ ਤਸਕਰੀ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਦੋਸ਼ੀਆਂ ਕੋਲੋਂ 2 ਕਿਲੋ ਹੈਰੋਇਨ, 4 ਆਧੁਨਿਕ ਪਿਸਤੌਲ ਅਤੇ 3.5 ਲੱਖ ਰੁਪਏ ਦੀ ਹਵਾਲਾ ਤੇ ਡਰੱਗ ਮਨੀ ਬਰਾਮਦ ਕੀਤੀ ਗਈ। ਬਰਾਮਦ ਕੀਤੀ ਹੈਰੋਇਨ ਦੀ ਅੰਤਰਰਾਸ਼ਟਰੀ ਮਾਰਕੀਟ ਵਿੱਚ ਕੀਮਤ ਲਗਭਗ 14 ਕਰੋੜ ਰੁਪਏ ਦੱਸੀ ਜਾ ਰਹੀ ਹੈ।
ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਤਿੰਨ ਦੋਸ਼ੀ ਫੜੇ ਹੈ। ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਤਿੰਨੋਂ ਦੋਸ਼ੀ, ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅੰਮ੍ਰਿਤਸਰ ਰੂਰਲ ਦਾ ਹੈ। ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ, ਹਰਪ੍ਰੀਤ ਤੇ ਗੁਰਪਾਲ, ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ, ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ। ਉਸ ਤੋਂ ਬਾਅਦ ਇਹ ਵਾਪਸ ਆਏ, ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਇਹਨਾਂ ਨੇ ਫਿਰ ਆਪਣਾ ਰਾਬਤਾ ਜਿਹੜਾ ਉਹਨਾਂ ਨਾਲ ਬਾਹਰ ਰੱਖਿਆ। ਉਸ ਤੋਂ ਬਾਅਦ ਕਈ ਸੌਰਟੀਜ਼ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ, ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ, ਚਾਹੇ ਹੀਰੋਇਨ ਹੈ, ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ। ਇਹਦੇ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹੀਰੋਇਨ ਹੈ, ਚਾਰ ਪਿਸਟਲ ਨੇ, ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ 30 ਬੋਰ ਦੇ, ਨਾਲ 3 ਲੱਖ ਡਰੱਗ ਮਨੀ ਹੈ ਔਰ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ, ਇਹ ਇੱਕ ਜਣਾ 2023 ਚ ਗਿਆ, 23 ਚ ਵਾਪਸ ਆਇਆ, ਸੌਰੀ, 7 ਮਹੀਨੇ ਲਾ ਕੇ ਮਲੇਸ਼ੀਆ। ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ। ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਹੈ, ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ, ਸ਼ੇਅਰ ਕੀਤਾ ਗਿਆ ਸਾਰੇ ਮੀਡੀਆ ਨਾਲ ਵੀ ਕਿ ਮਲੇਸ਼ੀਆ 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ, because ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ, ਫਿਰ ਇੰਡੀਆ ਆ ਕੇ ਉਸ 'ਚ ਰਹਿੰਦੇ ਆ। ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟੈਰਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ। ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ। ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ, ਉਹ ਤੋਂ ਵੀ ਦੋ ਪਿਸਟਲ ਮਿਲੇ ਆ। ਉਹ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਪੈਸੇ ਨੇ, ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਨੇ ਜਾਂ ਹੀਰੋਇਨ ਦੇ ਨੇ, ਇਹ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ, ਨਾਰਕੋ ਔਰ ਹਵਾਲਾ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ, ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ, ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ। ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।